ਇਹ ਰਾਕਸ਼ ਹੈ, ਮਾਇਆ ਕਰਕੇ ਆਇਆ ਹੈ। ਮਰੀਚ ਰਾਕਸ਼। ਮਾਇਆ ਵੀ ਰਾਕਸ਼ ਹੈ, ਮਾਇਆ ਨਾਲ। ਸੀਤਾ ਮਾਂ ਲਕਸ਼ਮਣ ਨੂੰ ਕਹਿਣ ਲੱਗੀ, ਲਕਸ਼ਮਣ, ਇਹ ਹਿਰਨ ਮੈਨੂੰ ਬੜਾ ਪਿਆਰਾ ਲੱਗਦਾ। ਆਪਸ ਵਿੱਚ
Check. Hello, hello. You want to listen? Hello, hello.
ਸਤਿਗੁਰ ਆਇਓ ਸ਼ਰਨ ਤੁਹਾਰੀ। ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਵਾਰੀ।
ਹਾਂਜੀ ਬਾਬਾ ਜੀ, ਅੱਜ ਭਗਵਾਨ ਵਾਲਮੀਕਿ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਸਤਸੰਗ ਦੇ ਰੂਪ ਵਿੱਚ ਵੀ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਇਸ ਮੀਡੀਆ ਦੇ ਮਾਧਿਅਮ ਤੋਂ ਇੱਕ ਸੰਦੇਸ਼ ਜੋ ਪ੍ਰਮਾਤਮਾ ਵਾਲਮੀਕੀ ਮਹਾਰਾਜ ਕਹਿੰਦੇ ਆ, ਆਸਾ ਦਾ ਮਹੀਨਾ ਚੱਲ ਰਿਹਾ, ਪੂਰਨਮਾਸ਼ੀ ਸਾਲ 'ਚ ਇੱਕ ਵਾਰ ਆਉਂਦੀ ਹੈ, ਇਹ ਆਸਾ ਦੀ ਪੂਰਨਮਾਸ਼ੀ ਕਹਿੰਦੇ ਹਾਂ ਅਸੀਂ ਇਹਨੂੰ। ਸਭ ਤੋਂ ਪਹਿਲਾਂ ਵਾਲਮੀਕੀ ਪ੍ਰਗਟ ਦਿਵਸ ਦੀਆਂ 7 ਤਰੀਕ ਨੂੰ ਜਿਹੜਾ ਨਿਕਲ ਕੇ ਗਿਆ, ਉਹਦੀ ਮੁਬਾਰਕਬਾਦ। ਔਰ ਅੱਜ ਸ਼ੇਖੂਪੁਰ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਕੀਤਾ ਜਾ ਰਿਹਾ ਹੈ। ਔਰ ਮੇਰੇ ਵੱਲੋਂ ਔਰ ਡੇਰੇ ਵੱਲੋਂ, ਸਾਡੇ ਗੁਰੂਦੇਵ ਵੱਲੋਂ ਔਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਹੱਥ ਦੀ ਕਲਮ ਦਾ ਲਿਖਿਆ ਹੋਇਆ।
ਜੋ ਉਹਨਾਂ ਦੇ ਹੱਥ ਦੇ ਵਿੱਚ ਕਲਮ ਹੈ, ਅਸੀਂ ਸਮਾਜ ਨੂੰ ਵੀ, ਦੇਸ਼ ਨੂੰ ਵੀ, ਹਰ ਬੱਚੇ ਨੂੰ ਵੀ, ਕਿਉਂਕਿ ਆਪਣਾ ਪੰਜਾਬ ਨਸ਼ੇ ਦੇ ਵਿੱਚ ਡੁੱਬਿਆ ਹੋਇਆ ਹੈ, ਤਾਂ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਵਾਲਮੀਕੀ ਮਹਾਰਾਜ ਕਹਿੰਦੇ ਆ, ਉਹਨਾਂ ਦੇ ਹੱਥ ਦੀ ਕਲਮ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਆਪਣੇ ਬੱਚਿਆਂ ਨੂੰ ਖੂਬ ਪੜ੍ਹਾਓ, ਅੱਛੇ ਇਨਸਾਨ ਬਣਾਓ, ਨਸ਼ਿਆਂ ਤੋਂ ਦੂਰ ਕਰੋ ਔਰ ਦੇਸ਼ ਦਾ, ਕੌਮ ਦਾ, ਸਮਾਜ ਦਾ ਨਾਮ ਰੋਸ਼ਨ ਹੋ ਸਕੇ। ਇਹੀ ਵਾਲਮੀਕੀ ਪ੍ਰਗਟ ਦਿਵਸ ਦੇ ਸਾਡਾ ਸੰਦੇਸ਼ ਹੈ।
ਠੀਕ ਹੈ, ਗੱਲ ਕਰੀਏ ਆਪਾਂ, ਭਗਵਾਨ ਵਾਲਮੀਕੀ ਜੀ ਨੇ ਐਜੂਕੇਸ਼ਨ ਨੂੰ ਵੀ ਬੜਾ ਅੱਗੇ ਕੀਤਾ ਉਹਨਾਂ ਨੇ। ਇਸ ਬਾਰੇ ਤੁਸੀਂ ਇਸ ਸੰਬੰਧ ਦੇ ਵਿੱਚ ਬੱਚਿਆਂ ਨੂੰ ਵੀ ਆਪਣੇ ਵੱਲੋਂ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਹੁਣ ਪਹਿਲਾਂ ਵੀ ਬੋਲਿਆ ਕਿ ਵਾਲਮੀਕੀ ਮਹਾਰਾਜ ਦੀ ਹੱਥ ਦੀ ਕਲਮ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿੱਥੇ ਦੇਖੋ ਹੁਣੀ ਥੋੜੇ ਦਿਨ ਹੋਏ ਆ, ਕਰਵਾ ਚੌਥ ਲੰਘਿਆ ਹੈ ਨਾ? ਕਰਵਾ ਚੌਥ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਕਿ ਲੋਕ ਹੱਥਾਂ ਦੀ ਮਹਿੰਦੀ ਜਦੋਂ ਲਵਾਉਣ ਜਾਂਦੇ ਆ ਤੇ ਉਹ ਇੱਕ ਸਟਿੱਕਰ ਜਿਹਾ ਦੇਖਦੇ ਆ, ਪੋਸਟਰ ਦੇਖਦੇ ਆ ਕਿ ਇਸ ਤਰ੍ਹਾਂ ਦੀ ਮਹਿੰਦੀ ਲਾ ਦਿਓ। ਤਾਂ ਉਹ ਏਦਾਂ ਹੀ ਬੱਚੇ ਜਾਂਦੇ ਆ ਕਟਿੰਗ ਵਾਲੀ ਦੁਕਾਨ ਤੇ ਕਿ ਮੇਰੇ ਆਹ ਵਾਲਾ ਕੱਟ ਪਾ ਦਿਓ, ਮੇਰੀ ਕਟਿੰਗ ਏਦਾਂ ਦੀ ਕਰ ਦਿਓ, ਚਿੱਤਰ ਦੇਖ ਕੇ ਕਰਦੇ ਆ। ਤੋ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਵਾਲਮੀਕੀ ਮਹਾਰਾਜ ਦਾ ਚਿੱਤਰ ਦੇਖ ਕੇ ਸਿੱਖਣ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੇ ਹੱਥ ਵਿੱਚ ਕਲਮ ਹੈ, ਆਪਣੇ ਜੀਵਨ 'ਚ ਧਾਰੋ ਤੇ ਜੀਵਨ ਨੂੰ ਸਫਲ ਬਣਾਓ।
ਠੀਕ ਹੈ ਬਾਬਾ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਆਪ ਜੀ ਨੂੰ ਵੀ ਬਹੁਤ ਬਹੁਤ ਸ਼ੁਕਰੀਆ। ਆਪ ਜੀ ਨੂੰ ਵੀ ਵਾਲਮੀਕੀ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈ ਜਸਵੀਰ ਚੰਦ।
ਅੱਜ ਦੀ ਦਿਹਾੜੀ ਕਿੰਨੀ ਖੁਸ਼ੀ, ਕਿੰਨਾ ਕੁ ਚਾਅ ਤੁਹਾਨੂੰ ਅੱਜ ਦਾ?
ਤੇ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬਾਲ ਜੋਗੀ ਗੁਰੂ ਦੇਵ ਗੁਰੂ ਪ੍ਰਗਟਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਅੱਜ ਦਾ ਦਿਨ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਭਗਵਾਨ ਵਾਲਮੀਕ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਗਟ ਦਿਹਾੜੇ ਮਨਾਏ ਜਾ ਰਹੇ ਨੇ, ਇਸੇ ਉਪਰਾਲੇ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਪਿੰਡ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ ਹੈ ਕਿ ਆਪਣੇ ਨਗਰ ਵਿਖੇ ਵੀ ਉਸ ਸ੍ਰਿਸ਼ਟੀਕਰਤਾ ਜਗਤ ਪਿਤਾ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਹਾੜੇ ਮਨਾਏ ਜਾਣ, ਕਿਉਂਕਿ ਉਹਨਾਂ ਦਾ ਜਿਹੜਾ ਜੀਵਨ ਨੂੰ ਨਾ ਬੜਾ ਵੱਡਾ ਦੇਣ ਆ, ਉਹ ਗਿਆਨ ਦੇ ਦਾਤਾ ਵਾ ਔਰ ਗਿਆਨ ਵਿਗਿਆਨ ਸ੍ਰਿਸ਼ਟੀ ਦੇ ਕਰਤਾ ਵਾ ਔਰ ਐਜੂਕੇਸ਼ਨ ਨੂੰ ਉਹਨਾਂ ਨੇ ਬੜੀ ਪਹਿਲ ਦਿੱਤੀ ਹੈ। ਇਹ ਸਤਸੰਗ ਦਾ ਮੇਨ ਉਪਰਾਲਾ ਵੀ ਹੈ ਕਿ ਜਿੱਥੇ ਕਿ ਪ੍ਰਮਾਤਮਾ ਦੇ ਨਾਲ ਜੋੜਨਾ ਹੈ ਸੰਗਤਾਂ ਨੂੰ, ਉੱਥੇ ਗਿਆਨਵਾਨ ਬਣਾਉਣਾ ਵੀ ਹੈ ਬੱਚਿਆਂ ਨੂੰ, ਕਿਉਂਕਿ ਜ਼ਰੂਰੀ ਜਿਹੜੀ ਗੱਲ ਅੱਜ ਦੇ ਸਮੇਂ 'ਚ ਹੈ ਉਹ ਗਿਆਨ ਦੀ ਹੈ। ਇਹ ਸੰਗਤਾਂ ਦੇ ਉਪਰਾਲਾ ਬੜਾ ਹੈ, ਸਾਰੀ ਸਮੂਹ ਟੀਮ ਖੜੀ ਹੈ ਸਾਡੇ ਨਾਲ, ਬੜਾ ਵੱਡਾ ਉਪਰਾਲਾ ਹੈ ਸਾਰਿਆਂ ਦਾ।
ਤੁਸੀਂ ਸਰ ਹੁਣ ਐਜੂਕੇਸ਼ਨ ਦੀ ਗੱਲ ਕੀਤੀ ਹੈ, ਮੈਂ ਵੀ ਜੇ ਸਵਾਲ ਤੁਹਾਨੂੰ ਐਜੂਕੇਸ਼ਨ ਦਾ ਕਰਾਂ ਕਿ ਬੱਚਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਹਰ ਟਾਈਮ ਅਸੀਂ ਇਹ ਕਹਿੰਦੇ ਹਾਂ ਕਿ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਸ਼ਲੋਕ ਹੈ ਯੋਗ ਵਸਿਸ਼ਠ ਦਾ, ਉਹ ਕਹਿੰਦੇ ਕਿ ਇਸ ਸ੍ਰਿਸ਼ਟੀ ਦਾ ਮੂਲ ਆਧਾਰ ਗਿਆਨ ਹੈ।
ਗਿਆਨੀ ਹੀ ਜੀਵਤ ਹੈ, ਗਿਆਨੀ ਹੀ ਸੁਖੀ ਔਰ ਗਿਆਨੀ ਹੀ ਬਲਵਾਨ ਹੈ। ਜਿਹੜਾ ਗਿਆਨਵਾਨ ਹੋ ਜਾਂਦਾ ਹੈ, ਉਹ ਸਭ ਤੋਂ ਵੱਡਾ ਵਿਜੇਤਾ ਉਹ ਹੋ ਜਾਂਦਾ ਹੈ। ਤੇ ਭਗਵਾਨ ਵਾਲਮੀਕ ਮਹਾਰਾਜ ਦਾ ਇਹੀ ਸਿੱਖਿਆ ਵਾ ਕਿ ਪੜ੍ਹੋ, ਲਿਖੋ, ਸੂਝਵਾਨ ਬਣੋ। ਜਿੱਥੇ ਕਿ ਆਪਾਂ ਮਹਾਰਾਜ ਦੇ ਨਾਲ ਜੁੜਨਾ, ਉੱਥੇ ਗਿਆਨਵਾਨ ਹੋ ਕੇ ਅਸੀਂ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ।
ਸਤਸੰਗ ਦੀਆਂ ਤਿਆਰੀਆਂ ਕਿੰਨੇ ਦਿਨਾਂ ਤੋਂ ਚੱਲ ਰਹੀਆਂ?
ਇਹ ਘੱਟੋ ਘੱਟ ਸਾਨੂੰ 15 ਦਿਨ ਹੋ ਚੱਲੇ ਜੀ ਇਸ ਸਤਸੰਗ ਦੀਆਂ ਤਿਆਰੀਆਂ ਨੂੰ, ਔਰ ਸਾਰੀ ਹੀ ਸੰਗਤ ਦਾ ਬੜਾ ਉਤਸ਼ਾਹ ਵਾ, ਉਪਰਾਲਾ ਹੈ, ਉਤਸ਼ਾਹ ਹੈ, ਔਰ ਹਰ ਇੱਕ ਟੀਮ ਮੈਂਬਰ ਨੂੰ ਜਿਹੜਾ ਕੰਮ ਸੌਂਪਿਆ ਗਿਆ, ਉਹਨਾਂ ਨੇ ਤਨਦੇਹੀ ਨਾਲ ਕੰਮ ਕੀਤਾ।
ਆਪਾਂ ਗੱਲ ਕਰੀਏ ਗ੍ਰਾਮ ਪੰਚਾਇਤ ਤੇ NRI ਭਰਾਵਾਂ ਦੀ, ਉਹਨਾਂ ਦਾ ਕਿੰਨਾ ਕੁ ਸਹਿਯੋਗ?
ਉਹਨਾਂ ਦਾ ਸਭ ਬਹੁਤ ਜ਼ਿਆਦਾ, ਬਹੁਤ ਵੱਡਾ ਸਹਿਯੋਗ ਹੈ। ਇਹ ਜਿੰਨਾ ਉਪਰਾਲਾ ਉੱਥੇ ਬੈਠੀਆਂ ਸੰਗਤਾਂ ਸਾਡੇ ਨਾਲ ਸਹਿਯੋਗ ਕਰ ਰਹੀਆਂ, ਗ੍ਰਾਮ ਪੰਚਾਇਤ ਕਰ ਰਹੀ ਹੈ ਜੀ। Very good.
ਕੁਝ NRI ਭਰਾ ਜਿਹੜੇ ਬਾਹਰੋਂ ਆ ਵੀ ਨਹੀਂ ਸਕੇ।
ਜੀ, ਜੀ, ਜੀ।
ਉਹਨਾਂ ਨੂੰ ਆਪਣਾ ਸਾਡੇ ਚੈਨਲ ਰਾਹੀਂ ਕੀ ਸੰਦੇਸ਼ ਦੋਗੇ?
ਅਸੀਂ ਇਹੀ ਕਹਿੰਦੇ ਕਿ ਜਿਸ ਤਰ੍ਹਾਂ ਉਪਰਾਲੇ ਕਰ ਰਹੇ ਆ ਸੰਗਤਾਂ ਨੂੰ ਜੋੜਨ ਦੇ, ਮਹਰਸ਼ੀ ਵਾਲਮੀਕ ਮਹਾਰਾਜ ਦੇ, ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਨੂੰ ਉੱਚਾ ਕਰਨ ਲਈ ਉਪਰਾਲੇ ਕਰ ਰਹੇ ਆ, ਬੱਚਿਆਂ ਨੂੰ ਐਜੂਕੇਟ ਕਰਨ ਦੇ ਉਪਰਾਲੇ ਆ, ਇਹ ਲਗਾਤਾਰ ਉਪਰਾਲੇ ਚੱਲਦੇ ਰਹਿਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਹੋਰ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਵੱਧ ਸਕੇ।
ਅੱਜ ਕੱਲ੍ਹ ਦੇ ਯੂਥ ਨੂੰ, ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ?
ਅੱਜ ਕੱਲ੍ਹ ਦੀ ਯੂਥ ਦੀ ਇਹੀ ਪੀੜ੍ਹੀ ਨੂੰ ਆ ਕਿ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਦਾ ਮੈਸੇਜ ਹੈ, ਉਹ ਘਰ ਘਰ ਤੱਕ ਪਹੁੰਚੇ ਕਿ ਐਜੂਕੇਸ਼ਨ ਹੈ। ਦੇਖੋ, ਤਿੰਨ ਚੀਜ਼ਾਂ ਹੈ, mind, body and soul. Mind ਨੂੰ ਤੰਦਰੁਸਤ ਰੱਖਣ ਵਾਸਤੇ ਐਜੂਕੇਸ਼ਨ ਜ਼ਰੂਰੀ ਹੈ। ਇਹ ਖੇਡ, ਜਿੱਥੇ ਆਪਾਂ ਸਟੇਡੀਅਮ 'ਚ ਖੜੇ ਆ, ਖੇਡਾਂ ਦਾ ਇੱਕ ਪ੍ਰਤੀਕ ਆ ਹੈਲਥ ਵਾਸਤੇ, ਔਰ ਸੋਲ ਵਾਸਤੇ ਸਾਨੂੰ ਅਧਿਆਤਮਿਕ ਤੌਰ ਤੇ ਵੀ ਪਰਮਾਤਮਾ ਨਾਲ ਜੁੜਨਾ ਚਾਹੀਦਾ।
ਸੰਗਤ ਨੇ ਆਉਣਾ ਬੜੀ ਦੂਰੋਂ, ਸੰਗਤ ਵਾਸਤੇ ਕੀ ਉਪਰਾਲੇ?
ਸੰਗਤਾਂ ਵਾਸਤੇ ਬਹੁਤ, ਦੇਖੋ ਜੀ, ਇਸ ਦੇਖ ਰਹੇ ਆ ਕਿ ਉਹਨਾਂ ਦੇ ਬੈਠਣ ਵਾਸਤੇ ਇੱਥੇ ਪਿੱਛੇ ਲੰਗਰ ਪ੍ਰਸ਼ਾਦੇ ਚੱਲ ਰਹੇ ਨੇ, ਉਹਨਾਂ ਦੇ ਬੈਠਣ ਵਾਸਤੇ, ਖਾਣ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਆ, ਰਾਤ ਨੂੰ ਚਾਹ ਦੇ ਲੰਗਰ, ਜੋ ਵੀ ਅਸੀਂ ਵੱਧ ਤੋਂ ਵੱਧ ਸਹੂਲਤ ਕਰ ਸਕਦੇ ਕੀਤੀ ਹੈ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
Thank you sir so much ਜੀ।
ਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਭਗਤ ਸੋਨੂ ਨਾਹਰ ਜੀ।
ਅੱਜ ਸਤਸੰਗ ਮਨਾਇਆ ਜਾ ਰਿਹਾ ਭਗਵਾਨ ਵਾਲਮੀਕੀ ਜੀ ਦਾ ਇੱਥੇ ਪਿੰਡ ਗੰਗੂਪੁਰ ਭਗਤਪੁਰ ਵਿੱਚ, ਕੀ ਕਹਿਣਾ ਚਾਹੋਗੇ?
ਇਸੇ ਤਰ੍ਹਾਂ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਜੀ। ਬਹੁਤ ਵਧੀਆ ਗੱਲ ਆ। ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਚੱਲਦਾ ਪਿਆ ਤੇ ਨਸ਼ਿਆਂ ਤੋਂ ਪਿੱਛੇ ਹਟ ਕੇ ਪਰਮਾਤਮਾ ਵੱਲ ਧਿਆਨ ਕਰਨਾ ਚਾਹੀਦਾ, ਆਪਣੇ ਮਾਤਾ ਪਿਤਾ ਵੱਲ ਧਿਆਨ ਕਰਨਾ ਚਾਹੀਦਾ, ਇਦਾਂ ਦੇ ਚੰਗੇ ਕੰਮਾਂ ਵੱਲ ਧਿਆਨ ਕਰਨਾ ਚਾਹੀਦਾ। ਦੂਸਰਾ, ਇਹ ਬਾਬਾ ਜਗਤ ਸਿੰਘ ਸਟੇਡੀਅਮ ਹੈ ਜੀ, ਸਟੇਡੀਅਮ ਦੇ ਸੰਤ ਬਾਬਾ ਜਗਤ ਸਿੰਘ ਸਟੇਡੀਅਮ ਹੈ। ਇਹ ਸਟੇਡੀਅਮ ਦੇ ਵਿੱਚ ਖੇਡਾਂ ਹੁੰਦੀਆਂ। ਥੋੜ੍ਹੇ ਦਿਨ ਹੋਏ ਪਹਿਲਾਂ ਟੂਰਨਾਮੈਂਟ ਹੋਇਆ, ਉਸ ਤੋਂ ਪਹਿਲਾਂ ਕ੍ਰਿਕਟ ਦਾ ਟੂਰਨਾਮੈਂਟ ਵੀ ਹੋਇਆ। ਇਦਾਂ ਦੇ ਕੰਮਾਂ ਵੱਲ ਧਿਆਨ ਕਰਨਾ ਚਾਹੀਦਾ, ਖੇਡਾਂ ਵੱਲ ਧਿਆਨ ਕਰਨਾ ਚਾਹੀਦਾ, ਨਸ਼ਿਆਂ ਤੋਂ ਪਿੱਛੇ ਹੋ ਕੇ ਰੱਬ ਵੱਲ ਧਿਆਨ ਕਰਨਾ ਚਾਹੀਦਾ, ਖੇਡਾਂ ਵੱਲ ਧਿਆਨ ਕਰਨਾ ਚਾਹੀਦਾ ਔਰ ਵਧੀਆ ਕੰਮਾਂ ਦੇ ਵਿੱਚ ਜੁੜਨਾ ਚਾਹੀਦਾ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਹੈ ਸੂਰਤਾਮ ਸੋਢੀ।
ਸਭ ਤੋਂ ਪਹਿਲੇ ਤੁਹਾਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ।
ਅੱਜ ਸਤਸੰਗ ਵੀ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ?
ਸਾਨੂੰ ਤਾਂ ਖੁਸ਼ੀ ਬਹੁਤ ਆ ਜੀ ਮਹਾਰਾਜ ਦੀ।
ਬਹੁਤ ਜ਼ਿਆਦਾ ਖੁਸ਼ੀ ਆ ਜੀ। ਇੱਕ ਸਾਡੇ ਪਿੰਡ ਦੇ ਇਕੱਤਰ ਹੋਏ ਅਸੀਂ, ਇੱਕ ਹੋ ਗਏ ਸਾਰੇ ਜਣੇ।
ਹਾਂਜੀ, ਹਾਂਜੀ।
ਤੇ ਬਾਕੀ ਮਹਾਰਾਜ ਦੀ ਕਿਰਪਾ ਚਾਹੀਦੀ ਸਾਰਿਆਂ ਦੇ।
ਸਤਸੰਗ ਦੀ ਗੱਲ ਕਰੀਏ, ਕਿੰਨਵਾਂ ਸਤਸੰਗ ਆਪਾਂ ਕਰ ਰਹੇ ਹਾਂ?
ਇਹ ਪਹਿਲਾ ਹੀ ਆ ਜੀ।
ਪਹਿਲਾ ਸਤਸੰਗ।
ਹਾਂਜੀ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਪਿੰਡ ਭਗਤਪੁਰ, ਨਵੀਂ ਕਲੋਨੀ, ਹਾਂਜੀ, ਡਿਸਟ੍ਰਿਕਟ ਕਪੂਰਥਲਾ।
ਠੀਕ ਹੈ ਜੀ।
ਹਾਂਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਸੰਦੇਸ਼ ਦੇ ਦੇਣਾ ਵੀ ਮਹਾਂਪੁਰਸ਼ਾਂ ਨਾਲ ਜੁੜੋ, ਉਹਨਾਂ ਦੀ ਸੇਵਾ ਕਰੋ, ਵੱਡਿਆਂ ਦਾ ਆਦਰ ਕਰੋ।
ਠੀਕ ਹੈ।
ਬਸ ਜੀ।
ਗ੍ਰਾਮ ਪੰਚਾਇਤ ਦਾ ਵੀ ਸਹਿਯੋਗ ਹੈਗਾ ਨਾਲ ਦੇ ਨਾਲ?
ਹਾਂਜੀ, ਹਾਂਜੀ, ਪੂਰਾ ਫੁੱਲ NRI ਭਰਾਵਾਂ ਦਾ, ਗ੍ਰਾਮ ਪੰਚਾਇਤ ਦਾ, ਸਾਰਿਆਂ ਦਾ ਸਹਿਯੋਗ ਹੈ ਸਾਡੇ ਨਾਲ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਨੂੰ ਸਮਰਪਿਤ ਇਹ ਜੋ ਸਤਸੰਗ ਕਰਾਇਆ ਜਾ ਰਿਹਾ, ਇਹਦੀਆਂ ਨਗਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ। ਹੁਣੇ ਪ੍ਰਧਾਨ ਸਾਹਿਬ ਨਾਲ ਵੀ ਗੱਲ ਕੀਤੀ ਸੀ, ਕਹਿੰਦੇ ਸੀ ਕਿ ਗ੍ਰਾਮ ਪੰਚਾਇਤ, NRI ਭਰਾਵਾਂ ਦਾ ਵੀ ਸਹਿਯੋਗ ਰਿਹਾ। ਜੀ। ਕੀ ਕਹਿਣਾ ਚਾਹੋਗੇ?
ਜੀ, ਬਹੁਤ ਵਧੀਆ ਵੱਡਾ ਸਹਿਯੋਗ ਆ ਇਹਨਾਂ ਦਾ। ਇਹਨਾਂ ਦੇ ਪੈਸੇ ਦਾ ਨਾਲ ਇਹ ਸਾਰਾ ਕੰਮ ਚੱਲ ਰਿਹਾ।
ਠੀਕ ਹੈ।
ਹਾਂਜੀ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਧਾਰਮਿਕ ਪ੍ਰੋਗਰਾਮਾਂ ਨਾਲ ਜੁੜਨ ਤੇ ਵਧੀਆ ਜੀਵਨ ਬਤੀਤ ਕਰਨ।
ਠੀਕ ਹੈ ਸਰਪੰਚ ਸਾਹਿਬ। ਹਾਂਜੀ ਸਰ, ਅੱਜ ਦੇ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰੀ ਸੰਗਤ ਨੂੰ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਪ੍ਰਗਟ ਦਿਵਸ ਦਾ ਜੋ ਸਮਾਗਮ ਹੋ ਰਿਹਾ, ਉਹਦੇ ਵਾਸਤੇ ਬਹੁਤ ਬਹੁਤ ਮੁਬਾਰਕਾਂ ਹੋਣ। ਬਹੁਤ ਵਧੀਆ ਉਪਰਾਲਾ ਕੀਤਾ ਸੰਗਤ ਨੇ, ਜੋ ਪਹਿਲਾ ਸਮਾਗਮ ਕਰ ਰਹੇ ਆ, ਤੇ ਆਸ ਕਰਦੇ ਆ ਇਹ ਪ੍ਰੋਗਰਾਮ ਇਸੇ ਤਰ੍ਹਾਂ ਹੀ ਅੱਗੇ ਵੀ ਨਿਰੰਤਰ ਚੱਲਦੇ ਰਹਿਣਗੇ।
ਠੀਕ ਹੈ।
ਹਾਂਜੀ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ।
ਸਾਡਾ ਪਿੰਡ ਭਗਤਪੁਰ ਆ ਜੀ, ਜ਼ਿਲ੍ਹਾ ਕਪੂਰਥਲਾ।
ਬਹੁਤ ਬਹੁਤ ਮਿਹਰਬਾਨੀ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਭਾਈ ਰਾਜਵਿੰਦਰ ਸਿੰਘ, ਮੈਂਬਰ ਪੰਚਾਇਤ ਪਿੰਡ ਭਗਤਪੁਰ ਜੀ।
ਠੀਕ ਹੈ। ਅੱਜ ਭਗਵਾਨ ਵਾਲਮੀਕੀ ਜੀ ਦਾ ਸਤਸੰਗ ਮਨਾਇਆ ਜਾ ਰਿਹਾ ਹੈ, ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਕੀ ਕਹਿਣਾ ਚਾਹੋਗੇ?
ਭਾਈ, ਸੰਗਤਾਂ ਨੂੰ ਪਹਿਲਾਂ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ, ਇੱਦਾਂ ਦੇ ਧਾਰਮਿਕ ਪ੍ਰੋਗਰਾਮ, ਖੇਡਾਂ ਵੱਲ ਪ੍ਰੇਰਿਤ ਹੋਣ ਤੇ ਹੋਰ ਲੜਾਈ ਝਗੜਿਆਂ ਤੋਂ ਦੂਰ ਰਹਿਣ।
ਬਹੁਤ ਬਹੁਤ ਮਿਹਰਬਾਨੀ।
ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਉਂਦੇ ਆ ਸੰਗਤਾਂ, ਔਰ ਲੱਖ ਲੱਖ ਵਧਾਈਆਂ ਕਮੇਟੀ ਨੂੰ, ਸੰਗਤਾਂ ਨੂੰ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣਾ ਸੰਗਤ ਨੂੰ?
ਬੱਚਿਆਂ ਨੂੰ ਇਹੀ ਕਹਾਂਗੇ ਕਿ ਜੀ ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਵਧੀਆ ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਾ ਚਾਹੀਦਾ ਵਾ, ਵਧੀਆ ਕੰਮਕਾਰ ਕਰਨੇ ਚਾਹੀਦੇ ਆ।
ਬਹੁਤ ਬਹੁਤ ਮਿਹਰਬਾਨੀ। ਤੇ ਅਭੀ ਰਾਜਪੂਤ ਜੀ, ਤੁਸੀਂ ਸਤਸੰਗ ਤੇ ਆਏ, ਕਿੰਨਾ ਕੁ ਉਤਸ਼ਾਹ, ਕਿੰਨੀ ਕੁ ਖੁਸ਼ੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਲਮੀਕ ਮਹਾਰਾਜ ਸ੍ਰਿਸ਼ਟੀ ਰਚੇਤਾ, ਅੱਜ ਉਹਨਾਂ ਦਾ ਭਗਤਪੁਰ ਪਿੰਡ ਵਿਖੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਜਿਹੜਾ ਵਾ ਧਾਰਮਿਕ ਪ੍ਰੋਗਰਾਮ ਕਰਵਾਇਆ ਜਾ ਰਿਹਾ। ਸਮੁੱਚੇ ਪਿੰਡ ਦੀ ਸੰਗਤਾਂ ਵੱਲੋਂ ਸੋਨੂ ਭਗਤ ਜੀ, ਇਹਨਾਂ ਦੇ ਸਾਥੀ ਪੰਮਾ ਜੀ, ਸਾਰੀ ਟੀਮ ਦੇ ਸਾਥ ਦੇ ਨਾਲ ਕਰਵਾਇਆ ਜਾ ਰਿਹਾ। ਸੋ ਵਾਲਮੀਕ ਮਹਾਰਾਜ ਸਾਰੀ ਸੰਗਤ ਤੇ ਪੂਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣ। ਵਾਲਮੀਕ ਮਹਾਰਾਜ ਦਾ ਦਿਖਾਇਆ ਹੋਇਆ ਰਸਤਾ ਸਾਨੂੰ ਸਾਰਿਆਂ ਨੂੰ ਚੱਲਣ ਦਾ ਅਮਲ ਕਰਨਾ ਚਾਹੀਦਾ ਵਾ। ਸੋ ਪ੍ਰਭੂ ਵਾਲਮੀਕ ਮਹਾਰਾਜ ਦਾ ਜੋ ਪ੍ਰਗਟ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਜਾ ਰਿਹਾ, ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹ ਵਾਲਮੀਕ ਮਹਾਰਾਜ ਦੇ ਜਿਹੜੇ ਦਿੱਤੇ ਹੋਏ ਰਾਹ ਦੇ ਦਿਖਾਣ ਸਾਨੂੰ ਸਾਰਿਆਂ ਨੂੰ ਤੋਰ ਰਹੇ ਆ।
ਠੀਕ ਹੈ, ਕਈ ਦਿਨਾਂ ਤੋਂ ਭਗਵਾਨ ਵਾਲਮੀਕੀ ਜੀ ਦਾ ਸਤਸੰਗ ਮਨਾ ਰਹੇ ਆ, ਪ੍ਰਗਟ ਦਿਵਸ ਮਨਾ ਰਹੇ ਆ। ਅੱਜ ਕੱਲ੍ਹ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ। ਦੇਖੋ, ਵਾਲਮੀਕ ਮਹਾਰਾਜ ਦੇ ਜਿਹੜੇ ਪ੍ਰਗਟ ਦਿਹਾੜੇ ਨੂੰ ਜਿਹੜਾ ਵਾ ਸਮਰਪਿਤ ਪ੍ਰੋਗਰਾਮ ਤਕਰੀਬਨ 4-5 ਤਰੀਕ ਤੋਂ ਸ਼ੁਰੂ ਹੋ ਗਏ ਆ ਤੇ ਅੱਜ ਦੇਖੋ 14 ਤਰੀਕ ਹੋ ਗਈ ਆ। ਯੂਥ ਨੂੰ ਚਾਹੀਦਾ ਵਾ ਵਾਲਮੀਕ ਮਹਾਰਾਜ ਦੇ ਨਿਰਦੇਸ਼ਾਂ ਤੇ ਚੱਲ ਕੇ, ਰਸਤੇ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ। ਆਉਣ ਵਾਲੇ ਸਮੇਂ ਦੇ ਵਿੱਚ ਯੂਥ ਚੰਗੀ ਪ੍ਰੇਰਨਾ ਲੈ ਕੇ ਏਦਾਂ ਦੇ ਸਮਾਗਮ ਕਰਾਵੇ ਤਾਂ ਕਿ ਲੋਕ ਵਾਲਮੀਕ ਮਹਾਰਾਜ ਦੇ ਜਿਹੜੇ ਗੁਣਗਾਨ ਆ ਉਹਨੂੰ ਜਪ ਸਕਣ ਤੇ ਉਹਨਾਂ ਦੇ ਰਸਤੇ ਚੱਲ ਸਕਣ।
ਅਭੀ ਰਾਜਪੂਤ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਸ਼ੁਕਰੀਆ ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਸਾਥੀਆਂ ਦਾ ਤੇ ਤੁਹਾਡੇ ਦਰਸ਼ਕਾਂ ਦਾ ਜੋ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦੇ।
ਭਾਈ, ਮੇਰਾ ਨਾਮ ਕੁਲਵਿੰਦਰ ਸਿੰਘ।
ਭਾਜੀ, ਕੀ ਨਾਂ ਜੀ ਆਪਣਾ?
ਭਾਈ, ਮੇਰਾ ਨਾਮ ਕੁਲਵਿੰਦਰ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਦੇ ਪਵਿੱਤਰ ਦਿਹਾੜੇ ਤੇ?
ਭਾਈ, ਇਹ ਪਵਿੱਤਰ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਹੀ ਤਹਿ ਦਿਲੋਂ ਮੁਬਾਰਕਾਂ।
ਕਿੰਨੇ ਕਿੰਨੇ ਸਹਿਯੋਗ ਕੀਤਾ?
ਭਾਈ, ਇਹਦੇ ਵਿੱਚ ਪਿੰਦਰ ਸੈਦੋਵਾਲੀ ਇਟਲੀ ਤੋਂ ਤੇ ਬੱਲੂ ਚਾਚਾ ਸੱਭਰਵਾਲ, ਪਿੰਡ ਭਗਤਪੁਰ।
NRI
ਭਾਜੀ, ਦੋ ਦਾ ਹੱਦੋਂ ਪਰੇ ਸਹਿਯੋਗ ਹੈ ਜੀ।
ਗ੍ਰਾਮ ਪੰਚਾਇਤ ਦਾ ਪੂਰਾ ਸਹਿਯੋਗ ਰਿਹਾ?
ਜੀ ਭਾਜੀ, ਤੇ ਗਗਨ ਆਸਟਰੀਆ।
ਅੱਛਾ।
ਜੀ ਭਾਜੀ।
ਹੋਰ ਇੱਕ ਦੋ ਨਾਂ ਲੈ ਦਿਓ ਜੇ ਯਾਦ ਹੈ ਤੇ।
ਭਾਜੀ, ਬਸ ਇਹੀ ਦੋ ਆ।
ਸਾਰੇ ਪਿੰਡ ਨੇ ਸਹਿਯੋਗ ਕੀਤਾ ਜੀ, ਬਾਕੀ ਸਾਰਾ ਪਿੰਡ ਸਹਿਯੋਗ ਆ। ਪਿੰਡ ਨੇ ਵੀ ਸਹਿਯੋਗ ਕੀਤਾ, ਪੰਚਾਇਤ ਨੇ ਵੀ ਸਹਿਯੋਗ ਕੀਤਾ ਜੀ, ਔਰ ਨਗਰ ਸਾਰੇ ਨੇ, ਕਲੋਨੀ ਨੇ ਵੀ, ਸਾਰੇ ਸਮੂਹ ਨੇ। ਠੀਕ ਹੈ।